ਇਸ ਦੇ ਵਿੱਚ ਅਸੀਂ ਐਨਾਲਿਸਿਸ ਕਰਾਂਗੇ ਜੋ ਅ, ਜੰਮੂ ਐਂਡ ਕਸ਼ਮੀਰ ਦੇ ਵਿੱਚ ਜਿਹੜੇ ਵਿਧਾਨ ਸਭਾ ਚੋਣਾਂ ਹੋਈਆਂ ਨੇ, ਜਿਹੜੇ ਉਹਦੇ ਨਤੀਜੇ ਆਏ ਨੇ। ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਜਿਹੜਾ ਡਿਸੀਜਨ ਹੋਇਆ ਸੀ ਐਬਰੋਗੇਸ਼ਨ ਆਫ ਤਿੰਨ ਸੌ ਸੱਤਰ ਆਰਟੀਕਲ, ਜਿਹੜਾ ਵਿਸ਼ੇਸ਼ ਦਰਜਾ ਦਿੰਦਾ ਸੀ ਅ, ਕਸ਼ਮੀਰ ਨੂੰ, ਉਸ ਨੂੰ ਹਟਾਏ ਜਾਣ ਤੋਂ ਬਾਅਦ ਇਹ ਪਹਿਲੀ ਦਫੇ ਸੀ ਕਿ ਕੋਈ ਇਲੈਕਸ਼ਨ ਇਸ ਵਾਰ ਕਰਵਾਈ ਗਈ ਹੈ ਤੇ ਉਸ ਦੇ ਨਤੀਜੇ ਅੱਜ ਸਾਡੇ ਸਾਹਮਣੇ ਆਏ ਨੇ। ਅੱਜ ਜਿਹੜੇ ਨਤੀਜੇ ਸਾਹਮਣੇ ਆਏ ਨੇ, ਉਸ ਦੇ ਵਿੱਚ ਬੜੀ ਕੰਟਰਾਸਟਿੰਗ ਜਿਹੜੀ ਪਿਕਚਰ ਹੈ ਸਾਡੇ ਸਾਹਮਣੇ ਹੈ। ਇੱਕ ਪਾਸੇ ਤਾਂ ਜਿਹੜਾ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦਾ ਜਿਹੜਾ ਇਤਿਹਾਦ ਹੈ, ਜਿਹੜਾ ਅਲਾਇੰਸ ਹੈ, ਉਸ ਨੇ ਉਣੰਜਾ ਸੀਟਾਂ ਜਿਹੜੀਆਂ ਟੋਟਲ ਜਿੱਤੀਆਂ ਨੇ, ਜਿਹਦੇ ਵਿੱਚ ਬਿਆਲੀ ਸੀਟਾਂ ਨੈਸ਼ਨਲ ਕਾਨਫਰੰਸ ਦੀਆਂ ਨੇ, ਜਿਹੜੀ ਕਿ ਉਮਰ ਅਬਦੁੱਲਾ ਤੇ ਫਾਰੂਕ ਅਬਦੁੱਲਾ ਦੀ ਪਾਰਟੀ ਹੈ। ਆਪਾਂ ਜਾਣਦੇ ਹਾਂ ਕਿ ਸ਼ੇਖ ਅਬਦੁੱਲਾ ਦਾ ਅ, ਜਿਹੜਾ ਸਾਰਾ ਇਤਿਹਾਸ ਹੈ ਉਹ ਇਸ ਪਾਰਟੀ ਨਾਲ ਜੁੜਿਆ ਹੋਇਆ ਹੈ। ਛੇ ਸੀਟਾਂ ਕਾਂਗਰਸ ਦੇ ਵੱਲੋਂ ਜਿੱਤੀਆਂ ਗਈਆਂ ਨੇ ਅ, ਤੇ ਇੱਕ ਸੀਟ ਜਿਹੜੀ ਹੈਗੀ ਹੈ ਸੀਪੀਐਮ ਦੇ ਵੱਲੋਂ ਜਿੱਤੀ ਗਈ ਹੈ। ਇੱਕ ਜਿਹੜਾ ਇੰਟਰਸਟਿੰਗ ਰਿਜ਼ਲਟ ਆਇਆ, ਉਹ ਇਹ ਆਇਆ ਕਿ ਵੀ ਜਿਹੜੀ ਪੀਡੀਪੀ ਹੈ, ਜਿਸ ਨੇ ਇੱਕ ਅਲਾਇੰਸ ਗਵਰਨਮੈਂਟ ਬਣਾਈ ਸੀ ਬੀਜੇਪੀ ਦੇ ਨਾਲ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ, ਤੇ ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਬੀਜੇਪੀ ਦੇ ਵੱਲੋਂ ਇਹ ਗਵਰਨਮੈਂਟ ਤੋੜੀ ਗਈ, ਪ੍ਰੈਜ਼ੀਡੈਂਟ ਰੂਲ ਲਗਾਇਆ ਗਿਆ, ਤੇ ਉਸ ਤੋਂ ਬਾਅਦ ਜਿਹੜੀ ਮਹਿਬੂਬਾ ਮੁਫਤੀ ਦੀ ਜਿਹੜੀ ਪਾਰਟੀ ਹੈ, ਉਹ ਅੱਜ ਦੀ ਡੇਟ ਦੇ ਵਿੱਚ ਜਿਹੜੇ ਨਤੀਜੇ ਆਏ ਨੇ ਉਸ ਦੇ ਵਿੱਚ ਤਿੰਨ ਤੋਂ ਚਾਰ ਸੀਟਾਂ ਤੇ ਤੱਕ ਸਿਮਟ ਗਈ ਹੈ। ਬੀਜੇਪੀ ਨੂੰ ਜਿਹੜੀ ਵੋਟ ਹੈ ਉਹ ਇੱਕ ਪੋਲਰਾਈਜ਼ ਰੂਪ ਦੇ ਵਿੱਚ ਪਈ ਹੈ, ਜਿਹਦੇ ਵਿੱਚ ਕਾਂਗਰਸ ਤੇ ਜਿਹੜੀ ਨੈਸ਼ਨਲ ਕਾਨਫਰੰਸ ਹੈ ਆਪਣਾ ਇੰਪੈਕਟ ਦਿਖਾਉਣ ਦੇ ਵਿੱਚ ਨਾਕਾਮ ਰਹੀ ਹੈ। ਤੇ ਦੂਸਰੇ ਪਾਸੇ ਕਸ਼ਮੀਰ ਵੈਲੀ ਦੇ ਵਿੱਚ, ਜਿਹੜੇ ਕਿ ਮੁਸਲਿਮ ਮੈਜੋਰਿਟੀ ਏਰੀਆ ਹੈਗਾ, ਇੱਕ ਮੈਜੋਰਿਟੀ ਏਰੀਆ, ਤਾਂ ਉਸ ਤੇ ਵੀ ਜਿਹੜੀ ਨੈਸ਼ਨਲ ਕਾਨਫਰੰਸ ਹੈ ਉਹਦੀ ਡੋਮੀਨੈਂਸ ਰਹੀ ਹੈ। ਜਿਹੜੀ ਗਵਰਨਮੈਂਟ ਦੇ ਲਈ ਇੱਕ ਅਮ, ਅ, ਜਿਹੜਾ ਜਿਹੜਾ ਜਿਹੜੀ ਮੈਜੋਰਿਟੀ ਮਾਰਕ ਚਾਹੀਦੀ ਹੈ, ਉਹ ਮੈਜੋਰਿਟੀ ਮਾਰਕ ਛਿਆਲੀ ਦੀ ਹੈ, ਉਹ ਜਿਹੜੀ ਹੈ ਉਹ ਨੈਸ਼ਨਲ ਕਾਨਫਰੰਸ ਤੇ ਜਿਹੜੀ ਕਾਂਗਰਸ ਦਾ ਅਲਾਇੰਸ ਹੈ ਉਹ ਪੂਰੀ ਕਰ ਰਿਹਾ। ਪਰ ਇਹਦੇ ਵਿੱਚ ਜੇ ਉਮਰ ਅਬਦੁੱਲਾ ਜਿਹੜੇ ਨੇ, ਜਿਨ੍ਹਾਂ ਦੇ ਬਾਰੇ ਕਿਆਸ ਆਰਾਈ ਲੱਗ ਰਹੀ ਹੈ ਕਿ ਉਹ ਹੁਣ ਚੀਫ ਮਿਨਿਸਟਰ ਹੋਣਗੇ, ਜੇ ਉਹ ਅ, ਇੱਥੇ ਗਵਰਨਮੈਂਟ ਫਾਰਮ ਕਰਦੇ ਨੇ ਤੇ ਇਹ ਮਜ- ਅ, ਇਹ ਮੇਨਲੀ ਜਿਹੜੀ ਗਵਰਨਮੈਂਟ ਹੈ ਉਹ ਕਸ਼ਮੀਰ ਰੀਜਨ ਦੇ ਵੋਟਰ ਨੂੰ ਰਿਪਰੈਜ਼ੈਂਟ ਕਰੇਗੀ। ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਗੁਰਸ਼ਮਸ਼ੀਰ ਸਿੰਘ। ਇਸ ਦੇ ਵਿੱਚ ਅਸੀਂ ਐਨਾਲਿਸਿਸ ਕਰਾਂਗੇ ਜੋ ਅ, ਜੰਮੂ ਐਂਡ ਕਸ਼ਮੀਰ ਦੇ ਵਿੱਚ ਜਿਹੜੇ ਵਿਧਾਨ ਸਭਾ ਚੋਣਾਂ ਹੋਈਆਂ ਨੇ, ਜਿਹੜੇ ਉਹਦੇ ਨਤੀਜੇ ਆਏ ਨੇ, ਉਸ ਦਾ ਕੀ ਵਿਸ਼ਲੇਸ਼ਣ ਹੈ। ਜੰਮੂ ਅ, ਤੇ ਕਸ਼ਮੀਰ ਦੇ ਵਿੱਚ ਜਿਹੜੇ ਵਿਧਾਨ ਸਭਾ ਚੋਣਾਂ ਹੋਈਆਂ ਨੇ, ਸਾਲ ਦੋ ਹਜ਼ਾਰ ਚੌਦਾਂ ਤੋਂ ਬਾਅਦ ਦਸ ਸਾਲ ਬਾਅਦ ਇਹ ਪਹਿਲੀ ਵਾਰ ਜਿਹੜੀਆਂ ਚੋਣਾਂ ਹੋ ਰਹੀਆਂ ਨੇ। ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਜਿਹੜਾ ਡਿਸੀਜਨ ਹੋਇਆ ਸੀ ਐਬਰੋਗੇਸ਼ਨ ਆਫ ਤਿੰਨ ਸੌ ਸੱਤਰ ਆਰਟੀਕਲ, ਜਿਹੜਾ ਵਿਸ਼ੇਸ਼ ਦਰਜਾ ਦਿੰਦਾ ਸੀ ਅ, ਕਸ਼ਮੀਰ ਨੂੰ, ਉਸ ਨੂੰ ਹਟਾਏ ਜਾਣ ਤੋਂ ਬਾਅਦ ਇਹ ਪਹਿਲੀ ਦਫੇ ਸੀ ਕਿ ਕੋਈ ਇਲੈਕਸ਼ਨ ਇਸ ਵਾਰ ਕਰਵਾਈ ਗਈ ਹੈ ਤੇ ਉਸ ਦੇ ਨਤੀਜੇ ਅੱਜ ਸਾਡੇ ਸਾਹਮਣੇ ਆਏ ਨੇ। ਇਹ ਤਿੰਨ ਅਮਲਾਂ ਦੇ ਵਿੱਚ ਜਿਹੜੀ ਇਲੈਕਸ਼ਨ ਹੈ ਉਹ ਹੋਈ ਹੈ ਤੇ ਅੱਜ ਜਿਹੜੇ ਨਤੀਜੇ ਸਾਹਮਣੇ ਆਏ ਨੇ ਉਸ ਦੇ ਵਿੱਚ ਬੜੀ ਕੰਟਰਾਸਟਿੰਗ ਜਿਹੜੀ ਪਿਕਚਰ ਹੈ ਸਾਡੇ ਸਾਹਮਣੇ ਹੈ। ਇੱਕ ਪਾਸੇ ਤਾਂ ਜਿਹੜਾ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦਾ ਜਿਹੜਾ ਇਤਿਹਾਦ ਹੈ, ਜਿਹੜਾ ਅਲਾਇੰਸ ਹੈ, ਉਸ ਨੇ ਉਣੰਜਾ ਸੀਟਾਂ ਜਿਹੜੀਆਂ ਟੋਟਲ ਜਿੱਤੀਆਂ ਨੇ, ਜਿਹਦੇ ਵਿੱਚ ਬਿਆਲੀ ਸੀਟਾਂ ਨੈਸ਼ਨਲ ਕਾਨਫਰੰਸ ਦੀਆਂ ਨੇ, ਜਿਹੜੀ ਕਿ ਉਮਰ ਅਬਦੁੱਲਾ ਤੇ ਫਾਰੂਕ ਅਬਦੁੱਲਾ ਦੀ ਪਾਰਟੀ ਹੈ, ਜਿਹੜੇ ਕਿ ਇਹ ਪਾਰਟੀ ਜਿਹੜੀ ਉੱਥੋਂ ਦੀ ਰੀਜਨਲ ਪਾਰਟੀ ਹੈ। ਆਪਾਂ ਜਾਣਦੇ ਹਾਂ ਕਿ ਸ਼ੇਖ ਅਬਦੁੱਲਾ ਦਾ ਜਿਹੜਾ ਸਾਰਾ ਇਤਿਹਾਸ ਹੈ ਉਹ ਇਸ ਪਾਰਟੀ ਨਾਲ ਜੁੜਿਆ ਹੋਇਆ। ਤੋ ਇਹ ਇੱਕ ਪੋਲੀਟੀਕਲ ਕਲੈਨ ਹੈ, ਉਸ ਦੇ ਵੱਲੋਂ ਬਿਆਲੀ ਸੀਟਾਂ ਜਿੱਤੀਆਂ ਗਈਆਂ ਨੇ, ਛੇ ਸੀਟਾਂ ਕਾਂਗਰਸ ਦੇ ਵੱਲੋਂ ਜਿੱਤੀਆਂ ਗਈਆਂ ਨੇ ਤੇ ਇੱਕ ਸੀਟ ਜਿਹੜੀ ਹੈਗੀ ਹੈ ਸੀਪੀਐਮ ਦੇ ਵੱਲੋਂ ਜਿੱਤੀ ਗਈ ਹੈ। ਤੋ ਇਹ ਇਤਿਹਾਦ ਨੂੰ ਟੋਟਲ ਜਿਹੜੀਆਂ ਨੇ ਉਣੰਜਾ ਸੀਟਾਂ ਮਿਲੀਆਂ ਨੇ। ਦੂਜੇ ਪਾਸੇ, ਔਰ ਇਹ ਸਾਰੀਆਂ ਸੀਟਾਂ ਜਿਹੜੀਆਂ ਉਣੰਜਾ ਦੀਆਂ ਉਣੰਜਾ ਨੇ, ਇਹ ਸਾਰੀਆਂ ਸੀਟਾਂ ਕਸ਼ਮੀਰ ਵੈਲੀ ਦੇ ਮੈਜੋਰਿਟੀ ਖਿੱਤੇ ਚੋਂ ਆਈਆਂ ਨੇ। ਤੇ ਇਸ ਦੇ ਨਾਲ ਹੀ ਬੀਜੇਪੀ ਨੂੰ ਉਨੱਤੀ ਸੀਟਾਂ ਮਿਲੀਆਂ ਨੇ। ਬੀਜੇਪੀ ਨੂੰ ਜਿਹੜੀਆਂ ਉਨੱਤੀ ਸੀਟਾਂ ਮਿਲੀਆਂ ਨੇ ਉਹ ਜੰਮੂ ਰੀਜਨ ਦੇ ਵਿੱਚੋਂ ਆਈਆਂ ਨੇ। ਤੇ ਇਸ ਤੋਂ ਬਿਨਾਂ ਇੱਕ ਜਿਹੜਾ ਇੰਟਰਸਟਿੰਗ ਰਿਜ਼ਲਟ ਆਇਆ ਉਹ ਇਹ ਆਇਆ ਕਿ ਵੀ ਜਿਹੜੀ ਪੀਡੀਪੀ ਹੈ, ਜਿਸ ਨੇ ਇੱਕ ਅਲਾਇੰਸ ਗਵਰਨਮੈਂਟ ਬਣਾਈ ਸੀ ਬੀਜੇਪੀ ਦੇ ਨਾਲ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ, ਤੇ ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਬੀਜੇਪੀ ਦੇ ਵੱਲੋਂ ਇਹ ਗਵਰਨਮੈਂਟ ਤੋੜੀ ਗਈ, ਪ੍ਰੈਜ਼ੀਡੈਂਟ ਰੂਲ ਲਗਾਇਆ ਗਿਆ, ਤੇ ਉਸ ਤੋਂ ਬਾਅਦ ਜਿਹੜੀ ਮਹਿਬੂਬਾ ਮੁਫਤੀ ਦੀ ਜਿਹੜੀ ਪਾਰਟੀ ਹੈ ਉਹ ਅੱਜ ਦੀ ਡੇਟ ਦੇ ਵਿੱਚ ਜਿਹੜੇ ਨਤੀਜੇ ਆਏ ਨੇ ਉਸ ਦੇ ਵਿੱਚ ਤਿੰਨ ਤੋਂ ਚਾਰ ਸੀਟਾਂ ਤੇ ਤੱਕ ਸਿਮਟ ਗਈ ਹੈ। ਤੋ ਇਹ ਪੀਡੀਪੀ ਦਾ ਹਸ਼ਰ ਹੋਇਆ। ਪੀਪਲਸ ਡੈਮੋਕ੍ਰੈਟਿਕ ਪਾਰਟੀ ਇੱਕ ਵੱਡਾ ਇਤਿਹਾਦ ਸੀ, ਪਹਿਲੀ ਵੱਡੀ ਰੀਜਨਲ ਪਾਰਟੀ ਮੰਨੀ ਜਾਂਦੀ ਸੀ, ਪਰ ਇਹ ਤਿੰਨ ਤੋਂ ਚਾਰ ਸੀਟਾਂ ਤੇ ਸਿਮਟ ਗਈ ਹੈ। ਤੇ ਬੀਜੇਪੀ ਨੇ ਜਿਹੜਾ ਰਾਈਜ਼ ਕੀਤਾ ਉਨੱਤੀ ਸੀਟਾਂ ਦਾ, ਇਹ ਜਿਹੜਾ ਜੰਮੂ ਰੀਜਨ ਦੇ ਵਿੱਚ ਕੀਤਾ। ਤੇ ਅਸੀਂ ਜਾਣਦੇ ਹਾਂ ਕਿ ਜਿਹੜਾ ਪਾਪੂਲੇਸ਼ਨ ਦਾ ਪ੍ਰਪੋਰਸ਼ਨ ਹੈ ਉਹ ਜੰਮੂ ਖੇਤਰ ਦੇ ਵਿੱਚ ਹਿੰਦੂ ਅਪਰ ਕਾਸਟ ਦਾ ਪਾਪੂਲੇਸ਼ਨ ਪ੍ਰਪੋਰਸ਼ਨ ਹੈ, ਤਾਂ ਕਾਫੀ ਵੱਡੇ ਪੱਧਰ ਤੇ ਮੰਨਿਆ ਜਾ ਰਿਹਾ ਹੈ ਕਿ ਜੰਮੂ ਰੀਜਨ ਦੇ ਵਿੱਚ ਜਿਹੜਾ ਪੋਲਰਾਈਜੇਸ਼ਨ ਦਾ ਕਾਰਡ ਹੈ, ਧਰੁਵੀਕਰਨ ਦਾ ਜਿਹੜਾ ਕਾਰਡ ਹੈ, ਉਹ ਬੀਜੇਪੀ ਦਾ ਚੱਲਿਆ ਤੇ ਬੀਜੇਪੀ ਨੂੰ ਜਿਹੜੀ ਵੋਟ ਹੈ ਉਹ ਇੱਕ ਪੋਲਰਾਈਜ਼ ਰੂਪ ਦੇ ਵਿੱਚ ਪਈ ਹੈ, ਜਿਹਦੇ ਵਿੱਚ ਕਾਂਗਰਸ ਤੇ ਜਿਹੜੀ ਨੈਸ਼ਨਲ ਕਾਨਫਰੰਸ ਹੈ ਆਪਣਾ ਇੰਪੈਕਟ ਦਿਖਾਉਣ ਦੇ ਵਿੱਚ ਨਾਕਾਮ ਰਹੀ ਹੈ ਉਸ ਪੱਧਰ ਤੇ। ਤੇ ਦੂਸਰੇ ਪਾਸੇ ਕਸ਼ਮੀਰ ਵੈਲੀ ਦੇ ਵਿੱਚ ਜਿਹੜੇ ਕਿ ਮੁਸਲਿਮ ਮੈਜੋਰਿਟੀ ਏਰੀਆ ਹੈਗਾ, ਇੱਕ ਮੈਜੋਰਿਟੀ ਏਰੀਆ, ਤਾਂ ਉਸ ਦੇ ਵਿੱਚ ਜਿਹੜੀ ਨੈਸ਼ਨਲ ਕਾਨਫਰੰਸ ਹੈ ਉਹਦੀ ਡੋਮੀਨੈਂਸ ਰਹੀ ਹੈ। ਤਾਂ ਜਿਹੜੀ ਗਵਰਨਮੈਂਟ ਦੇ ਲਈ ਇੱਕ ਜਿਹੜਾ ਜਿਹੜਾ ਜਿਹੜੀ ਮੈਜੋਰਿਟੀ ਮਾਰਕ ਚਾਹੀਦੀ ਹੈ ਉਹ ਮੈਜੋਰਿਟੀ ਮਾਰਕ ਛਿਆਲੀ ਦੀ ਹੈ, ਉਹ ਜਿਹੜੀ ਹੈ ਉਹ ਨੈਸ਼ਨਲ ਕਾਨਫਰੰਸ ਤੇ ਜਿਹੜੀ ਕਾਂਗਰਸ ਦਾ ਅਲਾਇੰਸ ਹੈ ਉਹ ਪੂਰੀ ਕਰ ਰਿਹਾ। ਪਰ ਇਹਦੇ ਵਿੱਚ ਜੇ ਉਮਰ ਅਬਦੁੱਲਾ ਜਿਹੜੇ ਨੇ, ਜਿਨ੍ਹਾਂ ਦੇ ਬਾਰੇ ਕਿਆਸ ਅਰਾਈ ਲੱਗ ਰਹੀ ਹੈ ਕਿ ਉਹ ਹੁਣ ਚੀਫ ਮਿਨਿਸਟਰ ਹੋਣਗੇ, ਜੇ ਉਹ ਇੱਥੇ ਗਵਰਨਮੈਂਟ ਫਾਰਮ ਕਰਦੇ ਨੇ ਤੇ ਇਹ ਮੇਨਲੀ ਜਿਹੜੀ ਗਵਰਨਮੈਂਟ ਹੈ ਉਹ ਕਸ਼ਮੀਰ ਰੀਜਨ ਦੇ ਵੋਟਰ ਨੂੰ ਰਿਪਰੈਜ਼ੈਂਟ ਕਰੇਗੀ, ਜੰਮੂ ਕਸ਼ਮੀਰ ਜੰਮੂ ਰੀਜਨ ਦੇ ਵੋਟਰ ਨੂੰ ਇਹ ਰਿਪਰੈਜ਼ੈਂਟ ਨਹੀਂ ਕਰੇਗੀ, ਕਿਉਂਕਿ ਜੰਮੂ ਦੇ ਵਿੱਚ ਜਿਹੜੀ ਨੈਸ਼ਨਲ ਕਾਨਫਰੰਸ ਹੈ ਉਹਦਾ ਕੋਈ ਵੀ ਖਾਤਾ ਜਿਹੜਾ ਨਹੀਂ ਖੁੱਲਿਆ ਔਰ ਇਹ ਟ੍ਰੈਡੀਸ਼ਨਲੀ ਵੀ ਜੰਮੂ ਦੇ ਵਿੱਚ ਕੋਈ ਬਹੁਤ ਜ਼ਿਆਦਾ ਪੋਲੀਟੀਕਲ ਵੱਡੇ ਪਲੇਅਰ ਨਹੀਂ ਰਹੇ ਹੈਗੇ। ਤਾਂ ਇਹ ਜਦੋਂ ਯੂਨੀਅਨ ਟੈਰੀਟਰੀ ਇਸ ਨੂੰ ਬਣਾਇਆ ਗਿਆ, ਐਬਰੋਗੇਸ਼ਨ ਆਫ ਤਿੰਨ ਸੌ ਸੱਤਰ ਕੀਤਾ ਗਿਆ, ਆਰਟੀਕਲ ਪੈਂਤੀ ਏ ਨੂੰ ਜਦੋਂ ਹਟਾਇਆ ਗਿਆ, ਉਸ ਤੋਂ ਬਾਅਦ ਕਿਸ ਤਰ੍ਹਾਂ ਦੋ ਸਾਲ ਇਹ ਮੁੰਤਕਾ ਮੁਨਕਤਾ ਰਿਹਾ, ਕੱਟਿਆ ਰਿਹਾ, ਇੱਥੇ ਇੰਟਰਨੈਟ ਬੰਦ ਰਿਹਾ, ਉਸ ਸਾਰੇ ਪੀਰੀਅਡ ਤੋਂ ਬਾਅਦ ਇਹ ਪਹਿਲੀ ਵਾਰ ਸੀ ਜਦੋਂ ਕਿ ਇਲੈਕਸ਼ਨ ਹੋਈ ਹੈ।
ਤੇ ਇਸ ਕਰਕੇ ਇਸ ਦਾ ਬੜਾ ਮਹੱਤਵ ਹੈ। ਤੇ ਇਸ ਦੇ ਨਾਲ ਇੱਕ ਚੀਜ਼ ਜਿਹੜੀ ਬੀਜੇ ਇਸ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਸਵਾਗਤ ਕੀਤਾ, ਉਹਨਾਂ ਨੇ ਕਿਹਾ ਕਿ ਜਮਹੂਰੀਅਤ ਦੀ ਜਿੱਤ ਹੈ। ਉਮਰ ਅਬਦੁੱਲਾ, ਫਾਰੂਕ ਅਬਦੁੱਲਾ, ਜਿਹੜੇ ਕਿ ਨੈਸ਼ਨਲ ਕਾਨਫਰੰਸ ਦੇ ਲੀਡਰ ਨੇ, ਉਹਨਾਂ ਨੇ ਵੀ ਸਵਾਗਤ ਕੀਤਾ ਕਿ ਘੱਟੋ ਘੱਟ ਜਿਹੜੇ ਕਸ਼ਮੀਰ ਦੇ ਲੋਕ ਨੇ, ਉਹਨਾਂ ਨੂੰ ਆਪਣੀ ਰਾਏ ਇੱਕ ਜਮਹੂਰੀ ਤਰੀਕੇ ਨਾਲ ਰੱਖਣ ਦਾ ਜਿਹੜਾ ਹੈਗਾ ਉਹ ਮੌਕਾ ਮਿਲਿਆ ਹੈਗਾ। ਤੇ ਇਹ ਤਾਂ ਰਿਜ਼ਲਟ ਨੇ, ਪਰ ਐਕਚੁਅਲ ਦੇ ਰੂਪ ਦੇ ਵਿੱਚ ਹੁਣ ਜੋ ਲੈਫਟੀਨੈਂਟ ਗਵਰਨਰ ਦਾ ਰੂਲ ਹੈ ਉੱਥੇ, ਜਿਸ ਕਿਸਮ ਦੀਆਂ ਪਾਵਰਾਂ ਉਹਨਾਂ ਦੇ ਕੋਲ ਨੇ, ਤਾਂ ਜਿਹੜੀ ਇੱਥੋਂ ਦੀ ਅਸੈਂਬਲੀ ਹੈ, ਜੇ ਬਣ ਕੇ ਆ ਵੀ ਜਾਂਦਾ ਚੀਫ ਮਿਨਿਸਟਰ, ਤਾਂ ਜਿਹੜੀਆਂ ਉਹਦੇ ਕੋਲ ਤਾਕਤਾਂ ਨੇ, ਉਹ ਤਾਕਤਾਂ ਜਿਹੜੀਆਂ ਨੇ ਇੱਕ ਮਿਊਨਿਸਪੈਲਿਟੀ ਦੇ ਕੋਲ ਜਿਹੜੀ ਤਾਕਤ ਹੁੰਦੀ ਹੈ ਉਸ ਤੋਂ ਵੀ ਘੱਟ ਤਾਕਤ ਹੈ, ਕਿਉਂਕਿ ਜ਼ਿਆਦਾਤਰ ਤਾਕਤ ਜਿਹੜੀ ਹੈ ਉਹ ਲੈਫਟੀਨੈਂਟ ਗਵਰਨਰ ਦੇ ਹੱਥਾਂ ਦੇ ਵਿੱਚ ਹੈ। ਤਾਂ ਇਸ ਸਾਰੇ ਦੇ ਵਿੱਚ ਇਹ ਆਉਣ ਵਾਲੀ ਗਵਰਨਮੈਂਟ ਜਿਹੜੀ ਹੈ, ਜੇ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦੀ ਗਵਰਨਮੈਂਟ ਬਣਦੀ ਹੈ, ਤਾਂ ਫਿਰ ਉਹ ਕਿਸ ਕਿਸਮ ਦੇ ਨਾਲ ਨੈਵੀਗੇਟ ਕਰੇਗੀ ਜਿਹੜੀ ਸੈਂਟਰਲ ਗਵਰਨਮੈਂਟ ਹੈ, ਉੱਥੇ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ ਲੈਫਟੀਨੈਂਟ ਗਵਰਨਰ, ਉਹਨਾਂ ਦੇ ਨਾਲ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ। ਤੇ ਇਸ ਦੇ ਨਾਲ ਹੀ ਪੀਡੀਪੀ, ਜਿਹੜਾ ਪੀਡੀਪੀ ਨੇ ਬੀਜੇਪੀ ਦੇ ਨਾਲ ਅਲਾਇੰਸ ਕੀਤਾ, ਉਸ ਦਾ ਜਿਹੜਾ ਡਿਕਲਾਈਨ ਹੋਇਆ ਬਹੁਤ ਵੱਡੇ ਪੱਧਰ ਤੇ, ਉਹ ਇਹ ਮੰਨਿਆ ਜਾ ਰਿਹਾ ਕਿ ਜਿਹੜਾ ਬੀਜੇਪੀ ਦੇ ਨਾਲ ਇਤਿਹਾਦ ਕੀਤਾ ਗਿਆ ਉਸ ਦੀ ਵਜ੍ਹਾ ਕਰਕੇ ਪੀਡੀਪੀ ਜਿਹੜੀ ਹੈ, ਮਹਿਬੂਬਾ ਮੁਫਤੀ ਦੀ ਜਿਹੜੀ ਪਾਰਟੀ ਹੈ, ਉਹਨਾਂ ਦੇ ਜਿਹੜੇ ਡਾਟਰ ਸੀ ਉਹ ਖੁਦ ਵੀ ਇਲੈਕਸ਼ਨ ਹਾਰ ਗਏ ਨੇ। ਤੇ ਇਹ ਮੰਨਿਆ ਜਾ ਰਿਹਾ ਕਿ ਬੀਜੇਪੀ ਦੇ ਨਾਲ ਜਿਹੜਾ ਉਹਨਾਂ ਨੇ ਨੇੜ ਨਿਭਾਇਆ, ਉਸ ਦੀ ਨਾਰਾਜ਼ਗੀ ਦੀ ਵਜੋਂ ਉਹਨਾਂ ਨੂੰ ਵੋਟ ਨਹੀਂ ਪਈ ਹੈਗੀ ਤੇ ਉਹ ਨੈਸ਼ਨਲ ਕਾਨਫਰੰਸ ਨੂੰ ਕਸ਼ਮੀਰ ਵੈਲੀ ਦੇ ਵਿੱਚ ਵੋਟ ਪਈ ਹੈ। ਔਰ ਇੱਥੇ ਇੱਕ ਮੇਜਰ ਜਿਹੜਾ ਫੈਕਟਰ ਸੀ ਇੰਜੀਨੀਅਰ ਰਾਸ਼ਿਦ ਦਾ। ਇੰਜੀਨੀਅਰ ਰਾਸ਼ਿਦ ਉਹ ਸ਼ਖਸ ਨੇ ਜਿਨ੍ਹਾਂ ਨੇ ਸਾਲ ਦੋ ਹਜ਼ਾਰ ਚੌਵੀ ਦੀ ਜਿਹੜੀ ਲੋਕ ਸਭਾ ਚੋਣ ਸੀ ਉਹ ਜੇਲ੍ਹ ਦੇ ਵਿੱਚੋਂ ਲੜੀ ਸੀ ਬਾਰਾਮੂਲਾ ਤੋਂ, ਤੇ ਉਹ ਲੀਡ ਮਾਰਜਨ ਦੇ ਨਾਲ ਜਿੱਤੇ ਸੀ। ਤਾਂ ਉਹਨਾਂ ਨੂੰ ਬੇਲ ਮਿਲੀ ਸੀਗੀ ਇਹਨਾਂ ਅਸੈਂਬਲੀ ਇਲੈਕਸ਼ਨ ਦੇ ਦੌਰਾਨ, ਤੇ ਉਹਨਾਂ ਦਾ ਕਾਫੀ ਗੱਲ ਚੱਲ ਰਹੀ ਸੀ ਕਿ ਕੋਈ ਵੀ ਉਹਨਾਂ ਨੇ ਚੁਤਾਲੀ ਜਿਹੜੇ ਕੈਂਡੀਡੇਟ ਨੇ, ਅਵਾਮੀ ਇਤਿਹਾਦ ਨਾਂ ਦੀ ਪਾਰਟੀ ਬਣਾਈ ਸੀ ਤੇ ਚੁਤਾਲੀ ਉਮੀਦਵਾਰ ਉਤਾਰੇ ਸੀ। ਤਾਂ ਚੁਤਾਲੀ ਉਮੀਦਵਾਰ ਉਤਾਰਨ ਤੋਂ ਬਾਅਦ ਜਿਹੜੇ ਉਹਨਾਂ ਦੇ ਸਾਰੇ ਉਮੀਦਵਾਰ ਨੇ, ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਨੇ ਜ਼ਬਤ ਹੋਈਆਂ ਨੇ। ਤੇ ਇਸ ਦੇ ਨਾਲ ਜਿਹੜਾ ਉਹਨਾਂ ਦਾ ਇੱਕ ਬਹੁਤ ਵੱਡਾ ਇੱਕ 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 ਭਕਾਨਾ ਫੁੱਲਿਆ ਹੋਇਆ ਸੀ, ਉਹ ਕਿਤੇ ਨਾ ਕਿਤੇ ਬਸਟ ਹੋ ਗਿਆ। ਤੇ ਇੱਥੇ ਜਿਹੜੀ ਅਵਾਮੀ ਇਤਿਹਾਦ ਪਾਰਟੀ ਹੈ ਚੀਫ ਇੰਜੀਨੀਅਰ ਰਾਸ਼ਿਦ ਦੀ, ਉਸ ਨੂੰ ਬਹੁਤ ਜ਼ਿਆਦਾ ਹੁੰਗਾਰਾ ਜਿਹੜਾ ਹੈਗਾ ਜੰਮੂ ਤੇ ਖਾਸ ਤੌਰ ਤੇ ਕਸ਼ਮੀਰ ਦੇ ਲੋਕਾਂ ਨੇ ਨਹੀਂ ਦਿੱਤਾ ਹੈਗਾ। ਤੇ ਇਸ ਦੇ ਨਾਲ ਹੀ ਜਿਹੜੀ ਜਿਹੜੇ ਆਪ ਦੇ ਕੈਂਡੀਡੇਟ ਨੇ, ਆਮ ਆਦਮੀ ਪਾਰਟੀ ਦਾ ਇੱਕੋ ਕੈਂਡੀਡੇਟ ਹਰਿਆਣਾ ਦੇ ਵਿੱਚ ਉਹ ਖਾਤਾ ਨਹੀਂ ਆਮ ਆਦਮੀ ਪਾਰਟੀ ਖੋਲ੍ਹ ਸਕੀ, ਪਰ ਜੰਮੂ ਕਸ਼ਮੀਰ ਦੇ ਵਿੱਚ ਜੰਮੂ ਦੇ ਡੋਡਾ ਰੀਜਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਮੇਜਰ ਮਲਿਕ, ਇਹ ਜਿੱਤੇ ਹੈਗੇ ਨੇ ਡੋਡਾ ਕਨਸਟੀਚੁਐਂਸੀ ਦੇ ਵਿੱਚ। ਅਰਵਿੰਦ ਕੇਜਰੀਵਾਲ ਨੇ ਇਹਨਾਂ ਨੂੰ ਮੁਬਾਰਕਾਂ ਵੀ ਦਿੱਤੀਆਂ ਨੇ। ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਇਸ ਵਾਰ ਖਾਤਾ ਖੁੱਲ੍ਹ ਗਿਆ। ਹਰਿਆਣੇ ਦੇ ਵਿੱਚ ਹਾਲਾਂਕਿ ਪਾਰਟੀ ਆਪਣਾ ਖਾਤਾ ਨਹੀਂ ਖੋਲ੍ਹ ਸਕੀ, ਪਰ ਇਸ ਸਾਰੇ ਦੇ ਵਿੱਚ ਜਦੋਂ ਇਹ ਵਰਡਿਕਟ ਸਾਹਮਣੇ ਆ ਤਾਂ ਇਹਦੇ ਵਿੱਚ ਜੰਮੂ ਕਸ਼ਮੀਰ ਦੇ ਹੁਣ ਭਵਿੱਖ ਕੀ ਹੋਏਗਾ, ਉਹਦਾ ਸਟੇਟਹੁੱਡ ਜਿਹੜਾ ਹੈਗਾ ਉਹ ਬਹਾਲ ਕੀਤਾ ਜਾਏਗਾ ਜਾਂ ਨਹੀਂ ਕੀਤਾ ਜਾਏਗਾ, ਜਾਂ ਜਿਹੜਾ ਤਿੰਨ ਸੌ ਸੱਤਰ ਦਾ ਐਬਰੋਗੇਸ਼ਨ ਹੋਇਆ ਉਸ ਦੀ ਜਿਹੜੀ ਜੱਜਮੈਂਟ ਵੀ ਹੁਣ ਤਾਂ ਆ ਚੁੱਕੀ ਹੈ, ਉਹਦਾ ਕੀ ਭਵਿੱਖ ਹੋਏਗਾ ਤੇ ਹੁਣ ਵਾਲੀ ਜਿਹੜੀ ਗਵਰਨਮੈਂਟ ਬਣਦੀ ਹੈ ਉਮਰ ਅਬਦੁੱਲਾ ਦੀ, ਉਹ ਕੀ ਸਟਾਂਸ ਲਏਗੀ, ਉਹ ਸਾਰਾ ਦੇਖਣ ਵਾਲਾ ਅਮਲ ਹੈ। ਪਰ ਇਸ ਦੇ ਵਿੱਚ ਜਿਹੜਾ ਜੰਮੂ ਐਂਡ ਕਸ਼ਮੀਰ ਆ, ਉਹ ਇੱਕ ਬਹੁਤ ਡਿਵਾਈਡ ਦੇ ਵਿੱਚ ਦਿਖ ਰਿਹਾ। ਜੰਮੂ ਰੀਜਨ ਦੀ ਇੱਕ ਆਵਾਜ਼ ਹੈ, ਕਸ਼ਮੀਰ ਰੀਜਨ ਦੀ ਇੱਕ ਆਵਾਜ਼ ਹੈ। ਪਰ ਜਿੱਥੇ ਇਹ ਗੱਲ ਕਹੀ ਜਾ ਰਹੀ ਸੀ ਕਿ ਬਹੁਤ ਜ਼ਿਆਦਾ ਖੁਸ਼ੀ ਹੈ ਕਸ਼ਮੀਰ ਦੇ ਵਿੱਚ ਜਾਂ ਜੰਮੂ ਦੇ ਵਿੱਚ ਇਸ ਦੇ ਨਾਲ, ਉਸ ਤੋਂ ਕਸ਼ਮੀਰ ਦੇ ਵਿੱਚ ਲਗਭਗ ਇਹ ਗੱਲ ਨਹੀਂ ਸਾਬਿਤ ਹੋਈ ਕਿ ਤਿੰਨ ਸੌ ਸੱਤਰ ਨੂੰ ਹਟਾਏ ਜਾਣ ਤੋਂ ਬਾਅਦ ਕੋਈ ਉੱਥੇ ਖੁਸ਼ੀ ਹੈ, ਕਿਉਂਕਿ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਜਿਹੜਾ ਹੈਗਾ ਕਸ਼ਮੀਰ ਦੀ ਵੈਲੀ ਦੇ ਰੀਜਨ ਤੋਂ ਨਹੀਂ ਜਿੱਤ ਸਕਿਆ, ਜਿੱਥੋਂ ਕਿ ਮੈਜੋਰਿਟੀ ਸੀਟਾਂ ਆਉਂਦੀਆਂ ਨੇ। ਤੋ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਮਹੀਨਿਆਂ ਦੇ ਵਿੱਚ ਪਤਾ ਲੱਗੂਗਾ ਕਿ ਜਿਹੜੀ ਇਹ ਨਵੀਂ ਇਲੈਕਸ਼ਨ ਰਿਜ਼ਲਟ ਆਈ ਹੈ, ਨਵੀਂ ਜਿਹੜੀ ਸਰਕਾਰ ਬਣੂਗੀ, ਉਸ ਦੇ ਨਾਲ ਜਿਹੜੇ ਜੰਮੂ ਕਸ਼ਮੀਰ ਦੇ ਲੋਕਾਂ ਦੇ ਜਿਹੜੇ ਬੁਨਿਆਦੀ ਮਸਲੇ ਨੇ, ਚਾਹੇ ਉਹ ਰਾਜ ਦਾ ਦਰਜਾ ਲੈਣ ਦਾ ਹੱਕ ਹੈ, ਚਾਹੇ ਉਹ ਪੈਂਤੀ ਏ ਦਾ ਹੱਕ ਹੈ ਜਾਂ ਮੁਸਲਿਮ ਕਮਿਊਨਿਟੀ ਦੇ ਜੋ ਇਸ਼ੂ ਨੇ, ਖਾਸ ਤੌਰ ਤੇ ਇਹਦੇ ਵਿੱਚ ਹੋਰ ਅਕਲੀਤਾਂ ਜਿਹੜੀਆਂ ਨੇ, ਖਾਸ ਤੌਰ ਤੇ ਜਿਹੜੇ ਸਿੱਖਾਂ ਦੇ ਇਸ਼ੂ ਨੇ, ਉਹ ਉਹਨਾਂ ਦਾ ਕੀ ਹਸ਼ਰ ਹੋਊਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ, ਜਦੋਂ ਆਉਣ ਵਾਲੇ ਸਾਲਾਂ ਦੇ ਵਿੱਚ ਜਦੋਂ ਰਿਜ਼ਲਟ ਇਹ ਗਵਰਨਮੈਂਟ ਫਾਰਮ ਹੋ ਕੇ ਨੈਵੀਗੇਟ ਕਰਦੀ ਹੈ ਸੈਂਟਰ ਦੇ ਨਾਲ, ਸੈਂਟਰ ਕਿੰਨਾ ਅਲਾਓ ਕਰਦੀ ਹੈ ਜਾਂ ਕੋਈ ਟੁੱਟ ਭੱਜ ਹੁੰਦੀ ਹੈ ਜਾਂ ਹਾਰਸ ਟ੍ਰੇਡਿੰਗ ਹੁੰਦੀ ਹੈ, ਬੀਜੇਪੀ ਕੋਈ ਇਦਾਂ ਦੀ ਕੋਸ਼ਿਸ਼ ਕਰ ਸਕਦੀ ਹੈ, ਤੋ ਇਹ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਏਗਾ। ਕਿਉਂਕਿ ਹਾਲਾਂਕਿ ਇਹ ਵੀ ਇੱਕ ਗੱਲ ਚੱਲ ਰਹੀ ਹੈ ਕਿ ਜਿਹੜੇ ਲੈਫਟੀਨੈਂਟ ਗਵਰਨਰ ਨੇ, ਉਹਨਾਂ ਕੋਲ ਪੰਜ ਰਿਜ਼ਰਵ ਸੀਟਾਂ ਨੇ ਜਿਹੜੇ ਬੰਦੇ ਨੋਮੀਨੇਟ ਕਰ ਸਕਦੇ ਨੇ, ਤਾਂ ਉਹਦਾ ਆਬਜੈਕਸ਼ਨ ਕੀਤਾ ਗਿਆ ਹਾਲਾਂਕਿ ਨੈਸ਼ਨਲ ਕਾਨਫਰੰਸ ਦੇ ਵੱਲੋਂ, ਤੇ ਜੇ ਪੰਜ ਨੋਮੀਨੇਟ ਕਰਦੇ ਨੇ ਤਾਂ ਟੋਟਲ ਜਿਹੜੀ ਅਸੈਂਬਲੀ ਦੀ ਗਿਣਤੀ ਆ ਉਹ ਪਚਾਨਵੇਂ ਹੋ ਜਾਂਦੀ ਹੈ ਅਸੈਂਬਲੀ ਸੀਟਾਂ ਦੀ। ਇਸ ਦੇ ਨਾਲ ਦੋ ਸੀਟਾਂ ਜਿਹੜੀਆਂ, ਮਤਲਬ ਕਿ ਜਿਹੜੀ ਮੈਜੋਰਿਟੀ ਦਾ ਮਾਰਕ ਹੈ ਉਹ ਅਠਤਾਲੀ ਤੇ ਚਲਿਆ ਜਾਂਦਾ, ਤੋ ਉਸ ਦੇ ਵਿੱਚ ਥੋੜ੍ਹੀ ਮੁਸ਼ਕਲ ਆ ਸਕਦੀ ਹੈ। ਤੇ ਪੀਡੀਪੀ ਨੇ ਇਸ਼ਾਰਾ ਕੀਤਾ ਕਿ ਬੀਜੇਪੀ ਨੂੰ ਬਾਹਰ ਰੱਖਣ ਦੇ ਲਈ ਉਹ ਨੈਸ਼ਨਲ ਕਾਨਫਰੰਸ ਦੀ ਮਦਦ ਕਰ ਸਕਦੀ ਹੈ, ਜਿੰਨੇ ਵੀ ਜਾਂ ਤਿੰਨ ਜਾਂ ਚਾਰ ਸੀਟਾਂ ਉਹਨੂੰ ਜਿਹੜੀਆਂ ਆ ਰਹੀਆਂ ਨੇ, ਤੇ ਇਸ ਦਾ ਸਵਾਗਤ ਕੀਤਾ ਨੈਸ਼ਨਲ ਕਾਨਫਰੰਸ ਦੇ ਜਿਹੜੇ ਲੀਡਰ ਨੇ ਫਾਰੂਕ ਅਬਦੁੱਲਾ, ਉਹਨਾਂ ਦੇ ਵੱਲੋਂ। ਤੇ ਹੁਣ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਊਗਾ ਕਿ ਕੀ ਬਣਦਾ, ਪਰ ਹਾਲ ਫਿਲਹਾਲ ਇਹ ਹੈ ਕਿ ਫਾਰੂਕ ਅਬਦੁੱਲਾ ਦੀ ਅਗਵਾਈ ਦੇ ਵਿੱਚ, ਉਮਰ ਅਬਦੁੱਲਾ ਦੀ ਅਗਵਾਈ ਦੇ ਵਿੱਚ ਕਸ਼ਮੀਰ, ਜੰਮੂ ਕਸ਼ਮੀਰ ਦੇ ਵਿੱਚ ਨਵੀਂ ਗਵਰਨਮੈਂਟ ਬਣਨ ਜਾ ਰਹੀ ਹੈ। ਪਰ ਸੂਬੇ ਨੂੰ ਸੂਬੇ ਦਾ ਜਿਹੜਾ ਅਧਿਕਾਰ ਦਿਵਾਉਣ ਦਾ ਮਸਲਾ ਤੇ ਤਿੰਨ ਸੌ ਸੱਤਰ ਦੀ ਦਾ ਮਸਲਾ ਜਾਂ ਜਿਹੜੇ ਯੂਏਪੀਏ ਦੇ ਅੰਡਰ ਜਿਹੜੇ ਨੌਜਵਾਨ ਬੰਦ ਨੇ ਕਸ਼ਮੀਰ ਦੇ ਵਿੱਚ, ਉਹਨਾਂ ਦਾ ਮਸਲਾ, ਇਹ ਉਮਰ ਅਬਦੁੱਲਾ ਦੇ ਸਾਹਮਣੇ ਖੜ੍ਹਾ ਹੋਊਗਾ। ਤੇ ਇਸ ਦੇ ਨਾਲ ਹੀ ਇਹ ਵੀ ਦੇਖਣਾ ਹੋਊਗਾ ਕਿ ਜਿਹੜੀ ਸੈਂਟਰਲ ਗਵਰਨਮੈਂਟ ਹੈ ਉਹ ਕਿੰਨਾ ਕੁ ਇਸ ਜਿਹੜੀ ਗਵਰਨਮੈਂਟ ਬਣਨ ਜਾ ਰਹੀ ਹੈ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੂੰ ਅਲਾਓ ਕਰਦੀ ਹੈ ਕਿ ਉਹ ਆਪਣੀ ਪਾਵਰਸ ਨੂੰ ਫੰਕਸ਼ਨ ਕਰ ਸਕਣ। ਧੰਨਵਾਦ।